ਅੱਜ ਅਸੀਂ ਇੱਕ ਅਜਿਹੇ ਪਰਿਵਾਰ ਨੂੰ ਮਿਲਾਵਾਂਗੇ ਜਿਨ੍ਹਾਂ ਦੇ ਇੱਕ ਬਜ਼ੁਰਗ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ, ਪਰ ਉਹ ਪਰਿਵਾਰ ਅੱਜ ਵੀ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ।
ਅਮਰ ਸਿੰਘ ਆਜ਼ਾਦੀ ਘੁਲਾਟੀਏ ਸੀ।
ਜੀ। ਜੀ।
ਉੱਨੀ ਸੌ ਬਿਆਲੀ ਚ ਲਾਹੌਰ ਜੇਲ੍ਹ 'ਚ ਰਹੇ ਨੇ, ਉੱਨੀ ਸੌ ਤਰਤਾਲੀ ਚ ਬਾਹਰ ਆਏ ਨੇ।
ਜੀ। ਜੀ।
ਇੱਥੇ ਚੀਮਾ ਸਾਹਿਬ ਵੀ ਆਏ ਸੀਗੇ ਭੋਗ ਤੋਂ ਬਾਅਦ, ਸਾਨੂੰ ਕਹਿੰਦਾ ਸੀਗਾ ਵੀ ਸਾਡੀ ਸਰਕਾਰ ਆਉਂਦੀ ਆ, ਅਸੀਂ ਤੁਹਾਨੂੰ ਜ਼ਰੂਰ ਸਹਾਇਤਾ ਦੇਵਾਂਗੇ।
ਹੂੰ। ਹੂੰ।
ਪਰ ਅੱਜ ਤੱਕ ਸਾਨੂੰ ਕਿਸੇ ਨੇ ਕੋਈ ਨਹੀਂ ਪੁੱਛਿਆ। ਸਾਨੂੰ ਆਹ ਸਨਮਾਨ ਪੱਤਰ ਦੇ ਦਿੰਦੇ ਨੇ।
ਹੂੰ।
ਜਿੱਦਣ ਸਨਮਾਨ ਪੱਤਰ ਦਿੰਦੇ ਨੇ, ਹਾਂ ਤੁਸੀਂ ਆ ਜਾਓ, ਤਹਿਸੀਲ 'ਚ ਤੁਹਾਨੂੰ ਬਣਾਵਾਂਗੇ।
ਜੀ।
ਤਹਿਸੀਲ 'ਚ ਜਾ ਕੇ ਉੱਥੇ ਕਹਿ ਦਿੰਦੇ ਨੇ ਇਹ ਤੁਹਾਡੇ ਇੱਥੇ ਨਹੀਂ ਬਣਦੇ, ਪਟਿਆਲੇ ਬਣਨਗੇ। ਲੋਈਆਂ ਦੇ ਕੇ ਜਾਂਦੇ ਨੇ ਕਿ ਅਸੀਂ ਲੋਈਆਂ ਨਾਲ ਲੁਕਾਂਗੇ ਜਾਂ ਸਾਡੇ ਕੋਲ ਕਮਰਾ ਹੀ ਨਹੀਂ ਹੈਗਾ।
ਹੂੰ।
ਉਹ ਕਹਿੰਦੇ ਵੀ ਇਹ 'ਤੇ ਕਤਲ ਦਾ ਕੇਸ ਪੈ ਗਿਆ, ਜਦ ਕਿ ਉਹਨਾਂ ਨੇ ਦੇਸ਼ ਆਜ਼ਾਦ ਕਰਾਇਆ, ਉਹ ਤਾਂ ਘਰੇਲੂ ਲੜਾਈ ਸੀਗੀ ਵੀ ਉਹਦੇ ਨਾਲ ਕੋਈ ਤਾਲੁਕਾਤ ਨਹੀਂ ਰੱਖਦੀ ਸੀ ਉਹ।
ਅੱਛਾ। ਹੂੰ।
ਫਿਰ ਵੀ ਬਸ ਤੁਹਾਨੂੰ ਪਤਾ ਸਰਕਾਰਾਂ ਦਾ।
ਹੂੰ। ਇੱਥੇ ਦੇਸ਼ ਨੂੰ ਆਜ਼ਾਦ ਹੋਇਆਂ ਬਹੁਤ ਸਮਾਂ ਹੋ ਗਿਆ ਹੈ, ਪਰ ਕੁਝ ਅਜਿਹੇ ਪਰਿਵਾਰ ਵੀ ਨੇ ਜਿਨ੍ਹਾਂ ਦੇ ਬਜ਼ੁਰਗਾਂ ਦਾ ਦੇਸ਼ ਦੀ ਆਜ਼ਾਦੀ ਦੇ ਵਿੱਚ ਵੱਡਾ ਨਾਂ ਸੀ, ਵੱਡਾ ਸਥਾਨ ਸੀ, ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਕੁਰਬਾਨੀਆਂ ਦਿੱਤੀਆਂ ਨੇ। ਅੱਜ ਅਸੀਂ ਇੱਕ ਅਜਿਹੇ ਪਰਿਵਾਰ ਨੂੰ ਮਿਲਾਵਾਂਗੇ ਜਿਨ੍ਹਾਂ ਦੇ ਇੱਕ ਬਜ਼ੁਰਗ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ, ਪਰ ਉਹ ਪਰਿਵਾਰ ਅੱਜ ਵੀ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ। ਨਾ ਉਹਦੇ ਕੋਲੇ ਆਪਦਾ ਘਰ ਹੈ ਤੇ ਨਾ ਹੀ ਕੋਈ ਸਰਕਾਰੀ ਸਹੂਲਤ ਮਿਲ ਰਹੀ ਆ। ਗੱਲ ਕਰਦੇ ਹਾਂ ਦਿੜਬਾ ਮੰਡੀ ਦੇ ਇੱਕ ਪਰਿਵਾਰ ਦੀ, ਜਿਹੜਾ ਅੱਜ ਇੱਕ ਕਿਰਾਏ ਦੇ ਘਰ ਦੇ ਵਿੱਚ ਰਹਿ ਕੇ ਆਪਣਾ ਜੀਵਨ ਬਸਰ ਕਰ ਰਿਹਾ। ਲੈ ਕੇ ਚੱਲਦੇ ਹਾਂ ਤੁਹਾਨੂੰ ਉਸ ਪਰਿਵਾਰ ਦੇ ਕੋਲ ਤੇ ਕਰਾਂਗੇ ਉਹਨਾਂ ਨਾਲ ਗੱਲਾਂ ਤੇ ਜਾਣਾਂਗੇ ਉਹਨਾਂ ਦਾ ਹਾਲ। ਮੇਰੇ ਨਾਲ ਅੱਜ ਇੱਕ ਅਜਿਹਾ ਪਰਿਵਾਰ ਮੌਜੂਦ ਹੈ ਜਿਹੜਾ ਆਜ਼ਾਦੀ ਘੁਲਾਟੀਏ ਦਾ ਪਰਿਵਾਰ ਹੈ, ਪਰ ਇਹ ਪਰਿਵਾਰ ਤੁਸੀਂ ਦੇਖ ਸਕਦੇ ਹੋ ਕਿਵੇਂ ਰੁਲ ਰਿਹਾ ਹੈ, ਇੱਕ ਕਿਰਾਏ ਦੇ ਮਕਾਨ ਦੇ ਵਿੱਚ ਹੈਗਾ। ਪੂਰੀ ਗੱਲਬਾਤ ਅਸੀਂ ਇਸ ਪਰਿਵਾਰ ਦੇ ਨਾਲ ਕਰਾਂਗੇ ਤੇ ਜਾਣਾਂਗੇ ਸਾਰੀ ਕਹਾਣੀ, ਕਿਉਂ ਇਸ ਪਰਿਵਾਰ ਨੂੰ ਇਸ ਤਰ੍ਹਾਂ ਰੁਲਣਾ ਪੈ ਰਿਹਾ, ਸਰਕਾਰ ਨੇ ਕਿਉਂ ਅਣਗਹਿਲੇ ਕੀਤਾ ਹੋਇਆ। ਸਾਰੀਆਂ ਗੱਲਾਂ ਬਾਤਾਂ ਆਪਾਂ ਸਾਡੇ ਸਕਾਈ ਨਿਊਜ਼ ਪੰਜਾਬ ਦੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਲੈਂਦੇ ਹਾਂ। ਕੀ ਸੀ ਤੁਹਾਡੇ ਫਾਦਰ ਸਾਹਿਬ ਦਾ ਨਾਮ ਤੇ ਕੀ ਸੀ ਉਹਨਾਂ ਦਾ ਯੋਗਦਾਨ ਦੇਸ਼ ਦੀ ਆਜ਼ਾਦੀ ਦੇ ਲਈ?
ਉਹਨਾਂ ਦਾ ਨਾਂ ਸੀਗਾ ਜੀ ਰਾਏ ਸਿੰਘ।
ਹੂੰ।
ਸਾਡਾ ਉਹ ਰ- ਅਮਰ ਸਿੰਘ ਆਜ਼ਾਦੀ ਘੁਲਾਟੀਏ ਸੀ।
ਜੀ। ਜੀ।
ਉੱਨੀ ਸੌ ਬਿਆਲੀ ਚ ਲਾਹੌਰ ਜੇਲ੍ਹ 'ਚ ਰਹੇ ਨੇ, ਉੱਨੀ ਸੌ ਤਰਤਾਲੀ 'ਚੋਂ ਬਾਹਰ ਆਏ ਨੇ, ਜਿਨ੍ਹਾਂ ਦੀ ਉਹਨਾਂ ਦੀ ਦਿੜਬੇ ਜਾ ਕੇ ਮੌਤ ਹੋ ਗਈ।
ਜੀ ਜੀ।
ਅਸੀਂ ਕਿਰਾਏ ਤੇ ਬੈਠੇ ਹਾਂ।
ਹੂੰ
ਇੱਥੇ ਚੀਮਾ ਸਾਹਿਬ ਵੀ ਆਏ ਸੀਗੇ ਭੋਗ ਤੋਂ ਬਾਅਦ, ਸਾਨੂੰ ਕਹਿੰਦਾ ਸੀਗਾ ਵੀ ਸਾਡੀ ਸਰਕਾਰ ਆਉਂਦੀ ਆ, ਅਸੀਂ ਤੁਹਾਨੂੰ ਜ਼ਰੂਰ ਸਹਾਇਤਾ ਦੇਵਾਂਗੇ।
ਹੂੰ ਹੂੰ
ਪਰ ਅੱਜ ਤੱਕ ਸਾਨੂੰ ਕਿਸੇ ਨੇ ਕੋਈ ਨਹੀਂ ਪੁੱਛਿਆ। ਸਾਡੇ ਪਾਸ ਬਣਾਉਣ ਵਾਸਤੇ ਵੀ ਸਾਨੂੰ ਠੋਕਰਾਂ ਖਾਣੀਆਂ ਪੈਂਦੀਆਂ ਨੇ। ਕਦੇ ਇੱਥੇ ਵਾਲੇ ਕਹਿ ਦਿੰਦੇ ਨੇ ਪਟਿਆਲੇ ਚਲੇ ਜਾਓ, ਪਟਿਆਲੇ ਵਾਲੇ ਕਹਿ ਦਿੰਦੇ ਸੰਗਰੂਰ ਬਣ ਬਣਨਗੇ।
ਹੂੰ
ਸਾਨੂੰ ਆਹ ਸਨਮਾਨ ਪੱਤਰ ਦੇ ਦਿੰਦੇ ਨੇ।
ਹੂੰ
ਜਿੱਦਣ ਸਨਮਾਨ ਪੱਤਰ ਦਿੰਦੇ ਨੇ, ਹਾਂ ਤੁਸੀਂ ਆ ਜਾਓ, ਤਹਿਸੀਲ 'ਚ ਤੁਹਾਨੂੰ ਬਣਾਵਾਂਗੇ।
ਜੀ
ਤਹਿਸੀਲ 'ਚ ਜਾ ਕੇ ਉੱਥੇ ਕਹਿ ਦਿੰਦੇ ਨੇ ਇਹ ਤੁਹਾਡੇ ਇੱਥੇ ਨਹੀਂ ਬਣਦੇ, ਪਟਿਆਲੇ ਬਣਨਗੇ।
ਜੀ।
ਜਾਂ ਸਾਡੀਆਂ ਵੋਟਾਂ ਇੱਥੇ ਨੇ, ਰਾਸ਼ਨ ਕਾਰਡ ਇੱਥੇ ਆ, ਸਾਨੂੰ ਸਨਮਾਨ ਪੱਤਰ ਇੱਥੇ ਦਿੰਦੇ ਨੇ, ਲੋਈਆਂ ਦੇ ਕੇ ਜਾਂਦੇ ਨੇ ਕਿ ਅਸੀਂ ਲੋਈਆਂ ਨਾਲ ਲੁਕਾਂਗੇ ਜਾਂ ਸਾਡੇ ਕੋਲ ਕਮਰਾ ਹੀ ਨਹੀਂ ਹੈਗਾ।
ਹੂੰ
ਕੀ ਕਰ ਰਹੀ ਹੈ ਸਾਡੇ ਵਾਸਤੇ ਸਰਕਾਰ? ਊਂ ਤਾਂ ਕਹੀ ਜਾਂਦੇ ਨੇ ਅਸੀਂ ਭਗਤ ਸਿੰਘ ਦੇ ਪਰਿਵਾਰ ਨੂੰ ਤੇ ਉਹਦੇ ਨਾਨਕਿਆਂ ਤੱਕ ਵੀ ਪਹੁੰਚਦੇ ਨੇ।
ਹੂੰ
ਉਹਨਾਂ ਦੀ ਡੈਥ ਹੁੰਦੀ ਆ ਤੀਹ 'ਚ, ਫਾਂਸੀ ਹੁੰਦੀ ਆ, ਆਜ਼ਾਦੀ ਆਜ਼ਾਦ ਹੁੰਦਾ ਦੇਸ਼ ਸੰਤਾਲੀ 'ਚ, ਸਤਾਰਾਂ ਸਾਲ ਬਾਅਦ।
ਹੂੰ ਹੂੰ
ਉਹ ਫਿਰ ਸਤਾਰਾਂ ਸਾਲ ਬਾਅਦ ਕੀ ਉਹ ਰੂਹਾਂ ਕਰਾ ਕੇ ਗਈਆਂ?
ਹੂੰ। ਇਹਨਾਂ ਦਾ ਇੱਕ ਸਵਾਲ ਹੈ ਕਿ ਜਿਹੜਾ ਦੇਸ਼ ਆਜ਼ਾਦ ਉੱਨੀ ਸੌ ਸੰਤਾਲੀ ਦੇ ਵਿੱਚ ਹੁੰਦਾ ਹੈ ਤੇ ਸਾਡੇ ਫਾਦਰ ਸਾਹਿਬ ਦੀ ਜਿਹੜੀ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡੀ ਘਾਲਣਾ ਹੈ। ਪਰ ਆ ਮੈਂ ਤੁਹਾਨੂੰ ਕੁਝ ਸੱਦਾ ਪੱਤਰ ਦਿਖਾ ਦਿੰਦਾ ਕੈਮਰੇ ਤੋਂ, ਜਿਹੜੇ ਤੁਸੀਂ ਦੇਖ ਸਕਦੇ ਹੋ। ਇਹ ਇੱਥੋਂ ਦੇ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਨੂੰ ਜਿਹੜੇ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਦੇ ਪ੍ਰੋਗਰਾਮ ਨੇ, ਉਹਨਾਂ ਦੇ ਸੱਦਾ ਪੱਤਰ ਨੇ, ਇਸ ਪਰਿਵਾਰ ਨੂੰ ਬੁਲਾਇਆ ਜਾਂਦਾ ਉੱਥੇ। ਤੇ ਆ ਇੱਕ ਹੋਰ ਮੈਂ ਤੁਹਾਨੂੰ ਸਕਰੀਨ ਤੋਂ ਦਿਖਾਊਂਗਾ, ਅਸੀਂ ਬਾਅਦ ਦੇ ਵਿੱਚ ਇਹ ਪੂਰਾ ਕਲੋਜ਼ ਕਰਕੇ ਦਿਖਾਵਾਂਗੇ ਤੁਹਾਨੂੰ। ਇਹਨਾਂ ਨੂੰ ਸਨਮਾਨ ਪੱਤਰ ਮਿਲਿਆ ਹੋਇਆ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਪੰਜਾਬ ਹੋਰਾਂ ਵੱਲੋਂ, ਜਿਹੜਾ ਗਿਆਰਾਂ ਤਰੀਕ ਦੂਜਾ ਮਹੀਨਾ ਉੱਨੀ ਸੌ ਪਚਾਨਵੇਂ ਨੂੰ ਮਿਲਿਆ ਸੀ ਇਹ ਸਨਮਾਨ ਪੱਤਰ ਇਸ ਆਜ਼ਾਦੀ ਘੁਲਾਟੀਏ ਨੂੰ, ਰਾਏ ਸਿੰਘ ਨੂੰ। ਰਾਏ ਸਿੰਘ ਦਾ ਪ੍ਰੋਪਰ ਪਿੰਡ ਕਿਹੜਾ ਸੀਗਾ ਜੀ?
ਰਤਨੇੜੀ ਜੀ।
ਰਤਨਹੇੜੀ, ਜ਼ਿਲ੍ਹਾ ਪਟਿਆਲਾ।
ਹਾਂਜੀ,
ਠੀਕ ਹੈ। ਤੇ ਹੁਣ ਤੁਸੀਂ ਇੱਥੇ ਦਿੜਬੇ 'ਚ ਰਹਿ ਰਹੇ ਹੋ?
ਦਿੜਬੇ 'ਚ ਰਹਿ ਰਹੇ ਹਾਂ ਜੀ। ਉੱਥੇ ਰੌਲਾ ਪੈ ਗਿਆ ਸੀਗਾ, ਘਰ ਬਾਰ ਢਾਹ ਤਾ ਸੀਗਾ ਸਾਰਾ, ਜੋ ਸੀਗਾ ਸਮਝ ਘਰ ਢਾਹ ਤਾ, ਸਾਰਾ ਕੁਝ ਕਰਤਾ। ਉਹਦੇ ਬਾਰੇ ਵੀ ਕਿਸੇ ਨੇ ਸਾਨੂੰ ਨਾ ਤਾਂ ਥਾਣੇ ਵਾਲਿਆਂ ਨੇ ਕਿਹਾ ਦਰਖਾਸਤਾਂ ਦਿੱਤੀਆਂ, ਨਾ ਉਹਨਾਂ ਨੇ ਕੁਛ ਕਰਿਆ।
ਹੂੰ।
ਦਿਹਾੜੀ ਕਰਦੇ ਆ, ਇੰਨੀ ਸਾਡੇ 'ਚ ਪੱਖੋਂ ਨਹੀਂ ਹੈਗੀ ਵੀ ਅਸੀਂ ਜਾ ਕੇ ਉਹ ਕਰ ਦਈਏ।
ਪਰਿਵਾਰ 'ਚ ਕਿੰਨੇ ਜਣੇ ਹੁਣ?
ਅਸੀਂ ਪਰਿਵਾਰ 'ਚ ਚਾਰ ਜੀ ਹਾਂ ਜੀ, ਇੱਕ ਗੁੜੀਆ, ਇੱਕ ਲੜਕਾ, ਦੋ ਜੀ ਅਸੀਂ ਹਾਂ।
ਜੀ। ਹੂੰ। ਅੱਛਾ, ਜਦੋਂ ਤੁਹਾਡੇ ਕੋਲ ਕੋਈ ਸਰਕਾਰੀ ਅਧਿਕਾਰੀ ਆਉਂਦਾ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਨੂੰ ਤੁਹਾਡੇ ਕੋਲੇ ਸਰਕਾਰੀ ਸੱਦਾ ਪੱਤਰ ਆਉਂਦੇ ਨੇ, ਤੁਸੀਂ ਜਾਂਦੇ ਹੋ ਉੱਥੇ, ਸਰਕਾਰ ਕੋਲੇ ਜਾਂ ਸਰਕਾਰ ਦੇ ਨੁਮਾਇੰਦੇ ਹੁੰਦੇ ਨੇ, ਪ੍ਰਸ਼ਾਸਨ ਅਧਿਕਾਰੀ ਹੁੰਦੇ ਨੇ ਉੱਥੇ, ਮੀਡੀਆ ਰਾਹੀਂ ਤੁਸੀਂ ਗੱਲ ਨਹੀਂ ਰੱਖੀ ਵੀ ਸਾਡਾ ਪਰਿਵਾਰ ਕਿਉਂ ਰੁਲ ਰਿਹਾ, ਸਾਨੂੰ ਕਿਉਂ ਸਹੂਲਤਾਂ ਨਹੀਂ ਮਿਲਦੀਆਂ?
ਕਈ ਵਾਰੀ ਕਰੀ ਆ ਜੀ, ਐਤਕੀ ਵੀ ਮੈਂ ਕਰੀ ਸੀ ਐਸਡੀਐਮ ਸਾਹਿਬ ਨਾਲ ਵੀ ਸਾਡੇ ਤੁਸੀਂ ਆ ਪਾਸ ਹੀ ਬਣਾ ਦਿਓ।
ਹੂੰ। ਹਾਂ।
ਕਹਿੰਦੇ ਤੁਸੀਂ ਆ ਜਾਓ ਉੱਥੇ, ਨਾਲ ਦੇ ਨੂੰ ਕਹਿੰਦਾ ਵੀ ਇਹਨਾਂ ਦੇ ਪਾਸ ਬਣਾ ਦਿਓ। ਜਦੋਂ ਉੱਥੇ ਤੁਸੀਂ ਪਹੁੰਚੇ ਇਹਨਾਂ ਦੇ ਦਫ਼ਤਰ, ਉਹ ਕਹਿੰਦੇ ਜੀ ਇੱਥੇ ਨਹੀਂ ਬਣਦੇ, ਪਟਿਆਲੇ ਬਣਨਗੇ। ਉਹ ਪਟਿਆਲੇ ਦੇ ਸੀਗੇ।
ਹੂੰ।
ਜੇ ਪਟਿਆਲੇ ਜਾਂਦੇ ਆ ਤਾਂ ਉਹ ਕਹਿੰਦੇ ਨੇ ਉਹਨਾਂ ਦੀ ਡੈਥ ਉੱਥੇ ਹੋਈ ਆ, ਤੁਹਾਡਾ ਸਾਰਾ ਕੁਝ ਉੱਥੇ ਦਾ, ਤੁਹਾਡੇ ਉੱਥੇ ਬਣਨਗੇ।
ਅੱਛਾ, ਜਿਹੜਾ ਤੁਸੀਂ ਆਪਾਂ ਇੱਕ ਹੋਰ ਗੱਲ ਪੁੱਛ ਲਈ ਤੁਹਾਨੂੰ ਵੀ ਤੁਹਾਨੂੰ ਵਾਰਸ ਤਾਂ ਮੰਨਦੇ ਨੇ ਨਾ ਉਹਦਾ ਰਾਏ ਸਿੰਘ?
ਹਾਂਜੀ ਹਾਂ, ਵਾਰਸ ਮੰਨਦੇ ਨੇ, ਜੇ ਪੱਤਰ ਦੇ ਕੇ ਜਾਂਦੇ ਨੇ ਸਾਨੂੰ ਵਾਰਸ ਮੰਨਦੇ ਨੇ।
ਹੂੰ। ਫਿਰ ਫਿਰ ਕਾਰਨ ਕੀ ਕੀ ਸਮਝਦੇ ਤੁਸੀਂ ਤੁਹਾਡੇ ਜਿਹੜੇ ਜਿਹੜੀਆਂ ਸਹੂਲਤਾਂ ਨੇ, ਜਿਵੇਂ ਪੈਨਸ਼ਨ ਬੰਦ ਹੋਈ ਉਹਨਾਂ ਦੀ ਜਾਂ ਹੋਰ ਜਿਹੜੀਆਂ ਤੁਸੀਂ ਸਹੂਲਤਾਂ ਤੋਂ ਵਾਂਝੇ ਹੋ, ਉਹ ਕਿਉਂ ਨਹੀਂ ਮਿਲ ਰਹੀਆਂ? ਵੱਡਾ ਕਾਰਨ ਸਰਕਾਰ ਦੀ ਨਲਾਇਕੀ ਆ, ਅਣਗਹਿਲੀ ਆ, ਕੀ ਮੰਨਦੇ ਹੋ?
ਇਹ ਸਭ ਇਹਨਾਂ ਨੂੰ ਬਸ ਟਾਲੇ ਮਟਾਲੇ ਕਰਨ ਦੀ ਆ ਵੀ ਇੱਥੇ ਆ ਜਾਓ, ਉੱਧਰ ਚਲੇ ਜਾਓ, ਵੀ ਇੰਨੇ ਚ ਪੰਦਰਾਂ ਅਗਸਤ ਨੂੰ ਕਹਿ ਤਾ ਉੱਥੇ ਚਲੇ ਜਾਓ, ਹੁਣ ਕਰਾਂਗੇ, ਆਹ ਕਰਾਂਗੇ। ਦਸ ਗਿਆਰਾਂ ਸਾਲ ਹੋ ਗਏ ਸਾਨੂੰ ਐਂ ਟਾਲਦੇ ਤੁਰੇ ਆਉਂਦੇ ਨੇ।
ਹੂੰ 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 ਹੂੰ। ਸੋ ਇਹਨਾਂ ਨੇ ਗੱਲਾਂ ਦੱਸੀਆਂ ਨੇ ਕਿ ਜਿਹੜੀ ਸਰਕਾਰ ਆ, ਸਰਕਾਰ ਸਾਨੂੰ ਹਰ ਇੱਕ ਸਰਕਾਰੀ ਪ੍ਰੋਗਰਾਮ ਜਦੋਂ ਹੁੰਦੇ ਨੇ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ, ਉਦੋਂ ਸਾਨੂੰ ਸਨਮਾਨ ਕਰਨ ਵਾਸਤੇ ਬੁਲਾ ਲੈਂਦੇ ਆ, ਇੱਕ ਲੋਈ ਜਾਂ ਮੋਮੈਂਟੋ ਦੇ ਕੇ ਸਾਨੂੰ ਸਨਮਾਨ ਕਰ ਦਿੰਦੇ ਨੇ। ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਸਹੂਲਤਾਂ ਨੇ ਸਰਕਾਰ ਵੱਲੋਂ ਬਣਦੀਆਂ ਨੇ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਨੂੰ, ਉਹ ਸਹੂਲਤਾਂ ਤੋਂ ਇਹ ਪਰਿਵਾਰ ਵਾਂਝਾ ਹੈ। ਸਰਕਾਰ ਨੂੰ ਸਵਾਲ ਨੇ, ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਣ ਵਾਲੀ ਸਰਕਾਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਵਿੱਚ ਹੈਗੀ ਆ, ਆਮ ਲੋਕਾਂ ਦੀ ਸਰਕਾਰ ਆ, ਫਿਰ ਆਮ ਲੋਕਾਂ ਤੋਂ ਕਿਉਂ ਦੂਰ ਹੈ ਸਰਕਾਰ? ਪਰਿਵਾਰ ਵੱਡੇ ਵੱਡੇ ਇਲਜ਼ਾਮਾਤ ਲਾ ਰਿਹਾ ਤੇ ਪਰਿਵਾਰ ਦੇ ਜਿਹੜੇ ਦੋ ਹੋਰ ਮੈਂਬਰ ਨੇ ਸਾਡੇ ਨਾਲ, ਉਸ ਆਜ਼ਾਦੀ ਘੁਲਾਟੀ ਦੀ ਨੂੰਹ ਤੇ ਉਹਨਾਂ ਦਾ ਪੋਤਰਾ ਵੀ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਆ। ਆਜ਼ਾਦੀ ਘੁਲਾਟੀਏ ਰਾਏ ਸਿੰਘ ਦਾ ਪੋਤਾ ਮੇਰੇ ਨਾਲ ਮੌਜੂਦ ਆ, ਇਹਨਾਂ ਨਾਲ ਵੀ ਕੁਝ ਗੱਲਾਂ ਸਾਂਝੀਆਂ ਕਰਦੇ ਆ। ਛੋਟੇ ਵੀਰ, ਕੀ ਨਾਂ ਤੁਹਾਡਾ?
ਰਾਜਵਿੰਦਰ ਸਿੰਘ ਜੀ।
ਰਾਜਵੀਰ, ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ ਅਠਾਈ ਸਾਲ ਜੀ।
ਅਠਾਈ ਸਾਲ।
ਹਾਂਜੀ।
ਅਹ ਕਿੰਨਾ ਚਿਰ ਹੋ ਗਿਆ ਫਿਰ ਤੁਹਾਨੂੰ ਕਿਰਾਏ ਦੇ ਮਕਾਨ 'ਚ ਰਹਿੰਦੇ ਨੂੰ? ਕਿਉਂ ਰਹਿਣਾ ਪੈ ਗਿਆ ਤੁਹਾਨੂੰ ਕਿਰਾਏ ਦੇ ਮਕਾਨ 'ਚ? ਤੁਹਾਡਾ ਆਪਦਾ ਘਰ ਕਿੱਥੇ ਗਿਆ, ਜ਼ਮੀਨ ਜਾਇਦਾਦ ਕਿੱਥੇ ਗਈ? ਮੈਂ ਚਾਹੁੰਦਾ ਸਾਡੇ ਦਰਸ਼ਕਾਂ ਦੇ ਨਾਲ ਉਹ ਸਾਰੀ ਗੱਲਬਾਤ ਤੁਸੀਂ ਸਾਂਝੀ ਕਰ ਲਓ ਤਾਂ ਕਿ ਸਾਡੇ ਦਰਸ਼ਕ ਵੀ ਇਹ ਗੱਲ ਨੂੰ ਸਮਝ ਸਕਣ।
ਸਾਡੀ ਜ਼ਮੀਨ ਦਾ ਰੌਲਾ ਸੀਗਾ, ਵੇਚੀ ਹੋਈ ਸੀਗੀ, ਤੇ ਜਦੋਂ ਬਿਆਨਾ ਹੋਇਆ ਰਜਿਸਟਰੀ ਤੇ ਉਹਨਾਂ ਤੋਂ ਪੈਸੇ ਨਹੀਂ ਹੋਏ, ਤੇ ਜਿਹੜੀ ਤਰੀਕ ਨੂੰ ਰਜਿਸਟਰੀ ਹੋਣੀ ਸੀ ਉਹਦੇ ਬਾਪੂ ਉੱਥੇ ਕੋਰਟ 'ਚ ਬੈਠਿਆ ਰਿਹਾ, ਉਹ ਪਹੁੰਚੇ ਨਹੀਂ ਹੈਗੇ।
ਹੂੰ ਹੂੰ ਹੂੰ
ਤਾਂ ਪਹਿਲਾਂ ਜਾਣੀ ਕਿ ਕੋਈ ਹੋਣਾ ਕਾਨੂੰਨ ਵੀ ਬਿਨਾਂ ਪੈਸੇ ਦਿੱਤੇ ਰਜਿਸਟਰੀ ਹੋ ਜਾਂਦੀ ਸੀਗੀ, ਉਹ ਰਜਿਸਟਰੀ ਹੋ ਗਈ ਤੇ ਉਸ ਤੋਂ ਬਾਅਦ ਕੇਸ ਹਾਰ ਗਏ, ਬਾਪੂ ਤੋਂ ਤਰੀਕਾਂ ਦੇ ਜਾਇਆ ਨਹੀਂ ਗਿਆ, ਇੱਕ ਤਰਫਾ ਹੋ ਗਿਆ ਕੇਸ।
ਹੂੰ ਹੂੰ
ਚੱਲ ਕਬਜ਼ੇ ਦੀ ਗੋਲੀ ਚੱਲ ਗਈ ਜੀ, ਬੰਦੇ ਦੀ ਡੈਥ ਹੋ ਗਈ ਤੇ ਮੇਰੇ ਡੈਡੀ ਉਹਨਾਂ ਨੂੰ ਪਰਿਵਾਰ ਨੂੰ ਜਾਣੀ ਕਿ ਸਜ਼ਾ ਹੋ ਗਈ। ਉਸ ਤੋਂ ਬਾਅਦ ਬੇਘਰ ਹੋ ਗਏ। ਉਰੇ ਅਸੀਂ ਨਾਨਕੇ ਰਹਿੰਦੇ ਸੀ ਖੇਤਲੇ, ਉਸ ਤੋਂ ਬਾਅਦ ਉਰੇ ਕਿਰਾਏ ਤੇ ਆ ਗਏ ਜੀ।
ਹੂੰ। ਕਿਰਾਏ ਤੇ ਆ ਗਏ ਤੁਸੀਂ। ਅੱਛਾ, ਤਾਂ ਆਪਾਂ ਗੱਲ ਕਰ ਰਹੇ, ਤੁਹਾਡੇ ਫਾਦਰ ਸਾਹਿਬ ਨਾਲ ਵੀ ਗੱਲ ਹੋਈ ਆ, ਹਾਂ, ਸਰਕਾਰੀ ਸਨਮਾਨ ਤਾਂ ਬਹੁਤ ਹੋਏ ਨੇ ਤੁਹਾਡੇ, ਕਿਉਂਕਿ ਉਸ ਵੇਲੇ ਦੇ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਹੋਰਾਂ ਨੇ ਵੀ ਸਨਮਾਨ ਕੀਤਾ। ਹੁਣ ਵੀ ਤੁਹਾਡੀਆਂ ਸਰਕਾਰਾਂ ਇੱਥੇ ਤੁਹਾਨੂੰ ਬੁਲਾ ਕੇ ਸ਼ਾਲ ਜਾਂ ਮੋਮੈਂਟ ਵਗੈਰਾ ਦੇ ਦਿੰਦੀਆਂ ਨੇ। ਅਹ ਜਿਵੇਂ ਤੁਸੀਂ ਕੋਈ ਕੰਮਕਾਜ ਵਾਸਤੇ ਸਰਕਾਰ ਨੂੰ ਅਪੀਲ ਕੀਤੀ ਹੈ ਜਾਂ ਤੁਹਾਨੂੰ ਕੋਈ ਕਿਰਾਏ ਦੇ ਮਕਾਨ ਤੋਂ ਛੁਟਕਾਰਾ ਪਾਉਣ ਵਾਸਤੇ ਉਹਨਾਂ ਨੇ ਸੋਚਿਆ ਵੀ ਇਹਨਾਂ ਨੂੰ ਅਸੀਂ ਆਪਦੀ ਜਗ੍ਹਾ ਲੈ ਕੇ ਦੇ ਦਈਏ, ਹੋਈ ਹੈ ਕਦੇ ਗੱਲ ਕੋਈ?
ਨਾ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੋਈ।
ਹੂੰ।
ਬਥੇਰੇ ਇੱਥੇ ਦਫ਼ਤਰਾਂ 'ਚ ਘੁੰਮੇ ਜੀ ਅਸੀਂ, ਕਹਿੰਦੇ ਵੀ ਨਾ ਹੁੰਦਾ ਨਹੀਂ ਹੈਗਾ ਇਹ।
ਹੂੰ। ਅੱਛਾ, ਤੇ ਹੁਣ ਜਿਹੜੀ ਆਪਾਂ ਇੱਕ ਕਾਗਜ਼ ਦੇਖ ਰਹੇ ਸੀ ਤੁਹਾਡਾ ਪੈਨਸ਼ਨ ਵਾਲਾ, ਅਹ ਉਹ ਪੈਨਸ਼ਨ ਤਾਂ ਉਹਨਾਂ ਦੀ ਬੰਦ ਹੋ ਗਈ ਸੀ ਤੇ ਦੁਬਾਰਾ ਬਹਾਲ ਕਿਉਂ ਨਹੀਂ ਹੋ ਰਹੀ ਪੈਨਸ਼ਨ, ਕੀ ਕਾਰਨ ਮੰਨਦੇ ਹੋ?
ਹਾਂਜੀ। ਹੂੰ। ਉਹ ਕਹਿੰਦੇ ਵੀ ਇਹ 'ਤੇ ਕਤਲ ਦਾ ਕੇਸ ਪੈ ਗਿਆ, ਜਦ ਕਿ ਉਹਨਾਂ ਨੇ ਦੇਸ਼ ਆਜ਼ਾਦ ਕਰਾਇਆ, ਉਹ ਤਾਂ ਘਰੇਲੂ ਲੜਾਈ ਸੀਗੀ ਵੀ ਉਹਦੇ ਨਾਲ ਕੋਈ ਤਾਲੁਕਾਤ ਨਹੀਂ ਰੱਖਦੀ ਸੀ ਉਹ।
ਅੱਛਾ। ਹੂੰ।
ਫਿਰ ਵੀ ਬਸ ਤੁਹਾਨੂੰ ਪਤਾ ਸਰਕਾਰਾਂ ਦਾ।
ਹੂੰ। ਠੀਕ ਹੈ।
ਹਾਂਜੀ।
ਮਾਤਾ, ਕੀ ਨਾਂ ਤੁਹਾਡਾ?
ਮਹਿੰਦਰ ਕੌਰ ਹੈ ਵੀਰੇ।
ਅੱਛਾ, ਜਿਹੜਾ ਇਹ ਤੁਸੀਂ ਕਾਗਜ਼ ਲਏ ਹੋਏ ਹੱਥ ਵਿੱਚ, ਇਹ ਉਹਨਾਂ ਦਾ ਅਹ, ਤੁਹਾਡੇ ਸਹੁਰਾ ਸਾਹਿਬ ਦਾ ਹੈ?
ਹਾਂਜੀ।
ਉਹਨਾਂ ਦਾ ਪ੍ਰਮਾਣ ਪੱਤਰ ਹੈ ਜਿਹਨੂੰ ਆਜ਼ਾਦੀ ਘੁਲਾਟੀਆ।
ਜੀ ਆਏ, ਹਾਂਜੀ ਹਾਂ, ਸਾਰੇ ਪ੍ਰਭੂ ਪਏ ਨੇ ਸਾਡੇ ਲਵੇ।
ਅੱਛਾ, ਤੇ ਫਿਰ ਹੁਣ ਸਮੱਸਿਆ ਕੀ ਆ ਰਹੀ ਹੈ?
ਹਾਂਜੀ।
ਤਾਂ ਤੁਹਾਨੂੰ ਮੀਡੀਆ ਦਾ ਸਹਾਰਾ ਕਿਉਂ ਲੈਣਾ ਪੈ ਗਿਆ, ਸਾਨੂੰ ਕਿਉਂ ਬੁਲਾਇਆ?
ਸਾਡੇ ਕੋਈ ਕੰਮੇ ਨਹੀਂ ਬਣ ਰਹੇ ਵੀਰ ਜੀ।
ਹੂੰ।
ਸਾਡੇ ਜਿਹੜੇ ਕਾਰਡ ਨੇ, ਬੱਸ ਪਾਸ ਨੇ ਸਾਡੇ, ਉਹ ਨਹੀਂ ਬਣ ਰਹੇ। ਸਾਨੂੰ ਕਹਿੰਦੇ ਤੇ ਵੀ ਸਾਡੇ ਭੋਗ ਤੇ ਆਏ ਤੇ ਬਾਪੂ ਜੀ ਤੇ ਵੀ ਤੁਹਾਨੂੰ ਜਗ੍ਹਾ ਦਾ ਕਰਾਂਗੇ, ਵੀ ਤੁਹਾਡਾ ਕੋਈ ਹੀਲਾ ਕਰਾਂਗੇ।
ਹੂੰ। ਹੂੰ।
ਸਾਡਾ ਕੁਛ ਵੀ ਨਹੀਂ ਹੋਣਾ। ਸਾਨੂੰ ਗਿਆਰਾਂ ਸਾਲ ਹੋ ਗਏ ਧੱਕੇ ਖਾਂਦਿਆਂ ਨੂੰ।
ਅੱਛਾ, ਜਦੋਂ ਉਹਨਾਂ ਦਾ ਸੰਸਕਾਰ ਹੋਇਆ ਸੀ, ਸੰਸਕਾਰ ਤੁਸੀਂ ਆਪ ਹੀ ਕਰ ਦਿੱਤਾ ਸੀ ਜਾਂ ਸਰਕਾਰ ਨੇ?
ਜੀ ਪੂਰੀ ਸਮਝ ਲਓ ਸਰਕਾਰ ਤੇ ਸਾਰੇ ਤੇ ਜੀ।
ਅੱਛਾ, ਉਹ ਪ੍ਰੂਫ ਹੈਗਾ ਤੁਹਾਡੇ ਕੋਲੇ ਸਾਰੇ ਜੋ ਸਨਮਾਨਾਂ ਦੇ?
ਹਾਂ। ਹਾਂ ਜੀ, ਇਹ ਚ ਪਿਆ ਮੋਬਾਈਲ ਚ ਹੈਗਾ ਸਾਡੇ ਲਵੇ।
ਅੱਛਾ, ਤੁਹਾਡੇ ਮੋਬਾਈਲਾਂ 'ਚ ਹੈਗਾ।
ਹਾਂਜੀ ਹਾਂ। ਹੁਣ ਜੀ ਮੇਰੇ ਬੱਚੇ ਰੋਂਦੇ ਫਿਰਦੇ ਨੇ, ਸਾਨੂੰ ਸਰਕਾਰ ਦਾ ਕੀ ਸਹਾਰਾ? ਸਾਡੇ ਬਾਪੂ ਜੀ ਨੇ ਤਾਂ ਜੇਲ੍ਹਾਂ ਕੱਟੀਆਂ ਨੇ ਗਿਆ, ਸਾਨੂੰ ਕਾਸੇ ਦਾ ਸਹਾਰਾ ਨਹੀਂ ਮਿਲ ਰਿਹਾ।
ਹੂੰ। ਹੂੰ, ਬਿਲਕੁਲ।
ਹੁਣ ਬੱਚੇ ਮੇਰੇ ਰੋ ਰਹੇ ਨੇ, ਔਖਾ ਤਾਂ ਸਾਨੂੰ ਹੋ ਰਿਹਾ। ਹੁਣ ਉਹਨਾਂ ਦੇ ਜੇਲ੍ਹਾਂ ਕੱਟੀਆਂ ਨੇ, ਸਾਡੇ ਜਵਾਕ ਰੋਂਦੇ ਫਿਰਦੇ ਨੇ, ਸਾਨੂੰ ਕੀ ਆਜ਼ਾਦੀ ਦਾ ਫਾਇਦਾ ਮਿਲਿਆ? ਕੁਛ ਵੀ ਨਹੀਂ ਮਿਲਿਆ ਸਾਨੂੰ ਤਾਂ।
ਹੂੰ, ਬਿਲਕੁਲ ਠੀਕ ਹੈ। ਸੋ ਵੱਡੇ ਸਵਾਲਾਤ ਨੇ ਇਹਨਾਂ ਪਰਿਵਾਰ ਦੇ ਸਰਕਾਰ ਨੂੰ ਕਿ ਸਾਡੀ ਜਿਹੜੀ ਆਜ਼ਾਦੀ ਆ, ਸਾਡੇ ਜਿਹੜੇ ਬਜ਼ੁਰਗ ਸੀ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਪਰ ਸਾਨੂੰ ਕੀ ਫਾਇਦਾ ਹੋਇਆ ਦੇਸ਼ ਦੀ ਆਜ਼ਾਦੀ ਦੇ ਵਿੱਚ ਉਹਨਾਂ ਦਾ ਹਿੱਸਾ ਪਾਏ ਦਾ ਕਿ ਅਸੀਂ ਤਾਂ ਫਿਰ ਵੀ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੈ। ਸੋ ਉਮੀਦ ਕਰਦੇ ਹਾਂ ਸਾਡੀ ਇਸ ਵੀਡੀਓ ਤੋਂ ਸਰਕਾਰ ਜਾਂ ਸਰਕਾਰ ਦਾ ਨੁਮਾਇੰਦਾ ਕੋਈ ਜਾਣੂ ਹੋਵੇਗਾ ਤਾਂ ਇਸ ਪਰਿਵਾਰ ਦੇ ਨਾਲ ਸੰਪਰਕ ਕਰੇਗਾ ਤੇ ਇਸ ਪਰਿਵਾਰ ਦੀਆਂ ਜਿਹੜੀਆਂ ਬੁਨਿਆਦੀ ਜ਼ਰੂਰਤਾਂ ਨੇ ਉਹ ਪੂਰੀਆਂ ਹੋਣਗੀਆਂ। ਸੋ ਇਸ ਪਰਿਵਾਰ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਨੇ, ਜਾਣਿਆ ਕਿ ਇਹਨਾਂ ਨੂੰ ਬਹੁਤ ਵੱਡੀਆਂ ਸਮੱਸਿਆਵਾਂ ਨੇ, ਕਿਉਂਕਿ ਆਜ਼ਾਦੀ ਘੁਲਾਟੀ ਦੇ ਜਿਹੜੇ ਪਰਿਵਾਰ ਹੁੰਦੇ ਨੇ ਉਹਨਾਂ ਨੂੰ ਸਰਕਾਰ ਬੜੇ ਸਨਮਾਨ ਦਿੰਦੀ ਹੈ, ਪਰ ਇਹ ਪਰਿਵਾਰ ਹੈ ਜਿਹੜਾ ਸਾਰੀਆਂ ਸਹੂਲਤਾਂ ਤੋਂ ਸੱਖਣਾ। ਜਿਹੜੀ ਆ ਤੁਸੀਂ ਕਾਪੀ ਦੇਖ ਸਕਦੇ ਹੋ ਮੇਰੇ ਹੱਥ ਦੇ ਵਿੱਚ ਫੜੀ ਹੋਈ ਹੈ, ਇਹ ਉਹਨਾਂ ਦੀ ਪੈਨਸ਼ਨ ਬੁੱਕ ਹੈ। ਇਹਨਾਂ ਦੀ ਪੈਨਸ਼ਨ ਵੀ ਕਾਫੀ ਸਮੇਂ ਤੋਂ ਬੰਦ ਹੈ ਤੇ ਉਹ ਸਾਰੀ ਗੱਲਬਾਤ ਇਸ ਪਰਿਵਾਰ ਨੇ ਦੱਸੀ ਹੈ। ਸਰਕਾਰ ਇਸ ਆਜ਼ਾਦੀ ਘੁਲਾਟੀ ਦੇ ਨਾਂ ਤੇ ਇਹਨਾਂ ਲੋਕਾਂ ਦਾ ਸ਼ੋਸ਼ਣ ਕਰ ਰਹੀ ਆ, ਕਿਉਂਕਿ ਇਹਨਾਂ ਨੂੰ ਸਿਰਫ ਸਨਮਾਨ ਦਿੱਤੇ ਜਾਂਦੇ ਨੇ, ਮੋਮੈਂਟੋ ਜਾਂ ਇੱਕ ਲੋਈ ਸ਼ਾਲ ਦੇ ਕੇ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਨੂੰ ਡੰਗ ਸਾਰ ਲਿਆ ਜਾਂਦਾ, ਪਰ ਜਿਹੜੀਆਂ ਸਹੂਲਤਾਂ ਨੇ ਉਹ ਸੱਖਣੀਆਂ ਨੇ, ਘਰ ਵੀ ਕਿਰਾਏ ਦਾ। ਤੇ ਅੱਜ ਇਹਨਾਂ ਨੇ ਮੀਡੀਆ ਦੇ ਰਾਹੀਂ ਇਹ ਸਰਕਾਰ ਤੱਕ ਆਵਾਜ਼ ਉਠਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਰਕਾਰ ਇਹਨਾਂ ਦੀ ਮਦਦ ਕਰੇ ਤੇ ਇਹਨਾਂ ਦੀ ਜਿਹੜੀਆਂ ਬਣਦੀਆਂ ਸਹੂਲਤਾਂ ਨੇ ਦਿੱਤੀਆਂ ਜਾਣ। ਸੋ ਉਮੀਦ ਕਰਦਾ ਤੁਸੀਂ ਇਸ ਪੇਸ਼ਕਸ਼ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ ਤਾਂ ਜੋ ਇਸ ਪਰਿਵਾਰ ਨੂੰ ਇਨਸਾਫ ਮਿਲ ਸਕੇ। ਮੈਂ ਮੇਰੇ ਕੈਮਰਾ ਪਰਸਨ ਸੁਖਜਿੰਦਰ ਸਿੰਘ ਦੇ ਨਾਲ ਜਗਦੀਪ ਸਿੰਘ, ਸਕਾਈ ਨਿਊਜ਼ ਪੰਜਾਬ, ਦਿੜਬਾ ਮੰਡੀ।